ਜੀਜਾ ਸਾळा ਕਾਲਾ ਮਾਲਾ ਬਸਾਈ ਚਲੀ ਗਿਆ ਹੋਰ ਕੀ ਕਰੀਜੀ ਕੁਦਰਤ ਬਹੁਤ ਬਲਵਾਨ ਹੈ ਜੀ ਪ੍ਰਮਾਤਮਾ ਇਹ ਵਕਤ ਬਹੁਤ ਵੱਡੀ ਚੀਜ਼ ਹੈ ਜੀ ਦੇਖ ਹੀ ਰਹੇ ਹੋਗੇ ਅੱਜ ਕੱਲ ਤੁਸੀਂ ਟੀਵੀ ਤੇ ਵਕਤ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ ਵਕਤ ਪਖਾਰੀਆਂ ਦੇ ਸਿਰ ਤੇ ਤਾਜ ਟਿਕਾ ਦਿੰਦਾ ਹੈ ਵਕਤ ਵਕਤ ਬਹੁਤ ਵੱਡੀ ਚੀਜ਼ ਹੈ ਜੀ ਡਰੀਏ ਮਹਾਰਾਜ ਤੂੰ ਉੱਚੇ ਬੋਲ ਨਾ ਬੋਲੀਏ ਕਰਤਾ ਰਹੋ ਡਰੀਏ ਜੱਜ ਦੇ ਕੰਮ ਕੀਤੇ ਹੁੰਦੇ ਲੋਕ ਫੁੱਲਾਂ ਦੇ ਹਾਰ ਵੀ ਪਾਉਂਦੇ ਸੀ ਪਾਏ ਵੀ ਆ ਪਰ ਅੱਜ ਦੇ ਕੰਮ ਹੀ ਨਹੀਂ ਕੀਤੇ ਲੋਕਾਂ ਨੂੰ ਟਿੱਚ ਸਮਝਿਆ ਟਿੱਚ ਲੋਕ ਕਹਿੰਦੇ ਚਲੋ ਕੋਈ ਨਹੀਂ ਪਬਲਿਕ ਹੈ ਜੀ ਚੁੱਪ ਰਹੇ 5 ਸਾਲ ਬੁੱਲਾ ਨੂੰ ਜਿੰਦੇ ਲਾ ਲੈਣ 10 ਸਾਲ ਦਿਲ ਤੇ ਪੱਥਰ ਰੱਖ ਲੈਣ 15 ਸਾਲ ਕੁੱਟ-ਕੁੱਟ ਕੇ ਜਿਉਂ ਲੈਣ 20 ਸਾਲ ਪਰ 20 ਸਾਲਾਂ ਬਾਅਦ ਜਦੋਂ ਪਬਲਿਕ ਉੱਠ ਖੜ੍ਹਦੀ ਹੈ ਨਾ ਫਿਰ 20 ਸਾਲਾਂ ਦਾ ਸਹਾਰਬ 20 ਮਿੰਟਾਂ 'ਚ ਲੈ ਲੈਂਦੀ ਹੈ ਜਨਾਬ ਇਹ ਪਬਲਿਕ ਹੈ ਪਬਲਿਕ ਇਹ ਲੋਕ ਨੇ ਪਹਿਲਾ ਸਰਕਾਰੀ ਡਿਗਰੀ ਕਾਲਜ ਹੈ ਬੱਲੂਆਣੇ ਚ ਔਰ ਸਭ ਤੋਂ ਮੈਂ ਪਾਰਲੀਮੈਂਟ ਚ ਵੀ ਇਹ ਗੱਲ ਬੋਲੀ ਸੀ ਜਦੋਂ ਮੈਂ ਐਮਪੀ ਹੁੰਦਾ ਸੀ ਕਿ ਜਦੋਂ ਵਿਦਿਅਕ ਅਦਾਰਾ ਦੂਰ ਹੋਵੇ ਪਿੰਡ ਤੋਂ ਕੋਈ ਸਕੂਲ ਜਾਂ ਕਾਲਜ ਦੂਰ ਹੋਵੇ ਸਭ ਤੋਂ ਵੱਧ ਭੁਗਤਣਾ ਪੈਂਦਾ ਉਸ ਇਲਾਕੇ ਦੀਆਂ ਕੁੜੀਆਂ ਨੂੰ ਮਾਪੇ ਕਹਿੰਦੇ بس ਜਿੰਨੇ ਸਾਡੇ ਪਿੰਡ ਚ ਪੜ ਲੀ ਪੜ ਲੀ ਅਸੀਂ ਦੂਰ ਨਹੀਂ ਭੇਜਣਾ ਨਾ ਕੋਈ ਜਾਣ ਦਾ ਸਾਧਨ ਹੈ ਕਦੇ ਡਾਲਿਆਂ ਤੇ ਲੰਮਕ ਕੇ ਜਾਂਦੀਆਂ ਟਰਾਲੀਆਂ ਤੇ ਕਦੇ ਕਿਸੇ ਤੋਂ ਅੱਜ ਨੇ ਵੀ ਹਾਂ ਤੋਂ ਰਾਈਡ ਮੰਗਦੀਆਂ ਜ਼ਮਾਨਾ ਕਲਯੁਗ ਦਾ ਚੱਲ ਰਿਹਾ ਹੈ ਤਾਂ ਲੋਕ ਕਹਿੰਦੇ ਆ ਸਾਨੂੰ ਐਜੂਕੇਸ਼ਨ ਨਾਲੋਂ ਇੱਜ਼ਤ ਪਿਆਰੀ ਹੈ ਅਸੀਂ ਨਹੀਂ ਪੜਾਉਣੀ ਕੁੜੀ ਅੱਜ ਤਾਂ ਹਟਾ ਲੈਣੇ ਆ ਇੰਟੈਲੀਜੈਂਟ ਕੁੜੀਆਂ ਜਿਹੜੀਆਂ ਫਸਟ ਆਉਂਦੀਆਂ ਰਹੀਆਂ ਇਲਾਕੇ ਚੋਂ ਜਾਂ ਜ਼ਿਲ੍ਹੇ ਚੋਂ ਜਾਂ ਪੰਜਾਬ ਚੋਂ ਉਹਨਾਂ ਨੂੰ ਵੀ ਹਟਾ ਲੈਂਦੇ ਸਨ ਕਾਰਨ ਕਿ ਜੀ ਨੇੜੇ ਤੇੜੇ ਕੋਈ ਵਿਦਿਅਕ ਅਧਾਰਾ ਨਹੀਂ ਹੈਗਾ ਇੱਥੇ ਜ਼ਿਆਦਾਤਰ ਬਿਸ਼ਨੋਈ ਸਮਾਜ ਦੇ ਲੋਕ ਰਹਿੰਦੇ ਆ ਦਸਵੀਂ ਜਾਂ 12ਵੀਂ ਕਰਕੇ ਕੁੜੀਆਂ ਵਿਆਹ ਦਿੰਦੇ ਆ ਕਾਰਨ ਜਾ ਮਲੋਟ ਜਾਓ ਪੜਾਉਣ ਬੀਏ ਕਰਾਉਣ ਵਾਸਤੇ ਸੰਗਰੀਆ ਜਾਓਗੇ ਅਬੋਰ ਜਾਓਗੇ ਇੱਧਰ ਜਾਓਗੇ ਨਹੀਂ ਮਾਪੇ ਨਹੀਂ ਚਾਹੁੰਦੇ ਕਿਉਂਕਿ ਜ਼ਮਾਨਾ ਖਰਾਬ ਜੇ ਤੁਹਾਡੇ ਘਰੇ ਹੀ ਕਾਲਜ ਹੋਵੇ ਜੇ ਤੁਹਾਡੀ ਦੇਖਰੇਖ ਚੱਖਾਂ ਦੇ ਸਾਹਮਣੇ ਤੁਹਾਡਾ ਬੱਚਾ ਪੜ ਰਿਹਾ ਹੋਵੇ ਤੁਸੀਂ ਬੱਚੇ ਨੂੰ ਕਿਉਂ ਨਹੀਂ ਪੜਾਉਂਗੇ ਕਿਹੜਾ ਮਾਪਾ ਨਹੀਂ ਚਾਹੁੰਦਾ ਕਿਹੜਾ ਮਾਂ ਪਿਓ ਨਹੀਂ ਚਾਹੁੰਦਾ ਮੇਰੀ ਕੁੜੀ ਬੀਏ ਕਰੇ ਐਮਏ ਕਰੇ ਐਮਐਸਸੀ ਕਰੇ ਬੀਕਾਮ ਕਰੇ ਡਾਕਟਰ ਬਣੇ ਇੰਜੀਨੀਅਰ ਬਣੇ ਅਫਸਰ ਬਣੇ ਕੌਣ ਨਹੀਂ ਚਾਹੁੰਦਾ ਜੀ ਸਿਰਫ ਇੰਨਾ ਵਾਲੀ ਪੜਨ ਠੇਕਲੇ ਨਾ ਨੇ ਆਮ ਲੋਕਾਂ ਦੇ ਧੀਆਂ ਪੁੱਤਾਂ ਨੂੰ ਪੜਾਉਣ ਦਾ ਆਮ ਆਦੀ ਪਾਰਟੀ ਦਾ ਨਿਸ਼ਾਨਾ ਹੈ ਮਿਸ਼ਨ ਹੈ ਦਿੱਲੀ ਚ ਅਰਵਿੰਦ ਕੇਜਰੀਵਾਲ ਕਰ ਰਿਹਾ ਹੈ ਉਹੀ ਪਾਰਟੀ ਹੈ ਉਹੀ ਸਾਰੀ ਸੋਚ ਹੈ ਅਸੀਂ ਪੰਜਾਬ ਚ ਕਰ ਰਹੇ ਆਂ ਦਿੱਲੀ ਦੇ ਵਿੱਚ 2.5 ਲੱਖ ਤੋਂ ਵੱਧ ਬੱਚੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਸਰਕਾਰੀ ਚ ਲਾਤੇ ਲੋਕਾਂ ਨੇ ਐਨੇ ਵਧੀਆ ਸਰਕਾਰੀ ਸਕੂਲ ਬਣਾਤੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਸਰਕਾਰੀ ਤੇ ਯਕੀਨ ਹੋ ਗਿਆ ਹੋ ਗਿਆ ਤਾਂ ਹੋ ਗਿਆ ਫਿਰ ਕੋਈ ਟੈਲੈਂਟ ਦੀ ਕਮੀ ਨਹੀਂ ਪ੍ਰੋਫੈਸਰ ਵੀ ਇੱਥੇ ਵਧੀਆ ਆਉਣਗੇ ਪ੍ਰਿੰਸੀਪਲ ਸਾਹਿਬ ਖੜੇ ਨੇ ਬੜਾ ਵਧੀਆ ਸਟਾਫ ਹੋਊਗਾ ਸਾਰਾ ਕੁਝ ਮਿਲੂਗਾ ਇੱਥੋਂ ਪੜ ਕੇ ਬੱਚੇ ਅਫਸਰ ਬਣਨਗੇ ਮੈਂ ਤੁਹਾਨੂੰ ਅੱਜ ਕਹਿ ਕੇ ਜਾਣਾ ਮੇਰੇ ਬਤੀ ਦੰਦ ਨੇ ਔਰ ਕੋਈ ਪੀਲਾ ਕਾਰਡ ਕੋਈ ਨੀਲਾ ਕਾਰਡ ਕੋਈ ਹਰਾ ਕਾਰਡ ਤੁਹਾਡੀ ਗਰੀਬੀ ਨਹੀਂ ਚੱਕ ਸਕਦਾ ਤੁਹਾਡੀ ਗਰੀਬੀ ਚੱਕ ਸਕਦੇ ਆ ਤੁਹਾਡੇ ਬੱਚੇ ਜੇ ਉਹਨਾਂ ਨੂੰ ਪੜ੍ਹਾ ਲਈਏ ਉਹ ਪੜ੍ਹ ਕੇ ਅਫਸਰ ਬਣ ਜਾਣ ਤਾਂ ਤੁਹਾਡੇ ਘਰਾਂ ਦੀ ਗਰੀਬੀ ਚੱਕੀ ਜਾਊਗੀ ਇਹ ਮੈਂ ਕਹਿ ਕੇ ਜਾਂਦਾ ਸਿਰਾਂ ਦੇ ਉੱਤੇ ਮੈਂ ਜਾਣਦਾ ਮੈਂ ਤਾਂ ਪਿੰਡਾਂ ਚੋਂ ਆਇਆ ਹੋਇਆ ਜੀ ਮੈਂ ਵੀ ਹੁਣ ਵੀ ਪਿੰਡ ਜਾਂਦਾ ਜਦੋਂ ਚਾਚੀਆਂ ਤਾਈਆਂ ਇਹਨੇ ਸਾਡੀਆਂ ਉਹ ਸਾਡੇ ਜਿਹੜੇ ਖੇਤਾਂ 'ਚ ਕੰਮ ਕਰਦੇ ਇਨੂ ਨਾਲ ਨਾ ਇਨੂ ਨਾਲ ਇੱਥੇ ਗੰਜ ਪੈ ਗਏ ਚਾਚੀਆਂ ਤਾਈਆਂ ਦੇ ਬਾਲ ਉੱਡ ਗਏ ਇਨੂ ਨਾਲ 24 ਘੰਟੇ ਇਨੂ ਰਹਿੰਦਾ ਤੜਕੇ ਗੋਹੇ ਵਾਲਾ ਬੱਠਲ ਦੁਪਹਿਰੇ ਲੱਕੜਾਂ ਵਾਲੀ ਪੰਡ ਪਿਛਲੇ ਜਿਹੇ ਪੈਰ ਚੜੀ ਵਾਲੀ ਪੰਡ ਇਨੂ ਰਹਿੰਦਾ ਇੱਥੇ ਇਨੂ ਇਹਨਾਂ ਨੂੰ ਪੁੱਛ ਕੇ ਦੇਖਿਓ ਸੁਖਵੀਰ ਬਦਲ ਹੋ ਰਾਨ ਆ ਕੈਪਟਨ ਮਨਿੰਦਰ ਉਹਨੂੰ ਇਨੂ ਕੀ ਹੁੰਦਾ ਪਤਾ ਹੀ ਨਹੀਂ ਨੰਨ ਕਦੇ ਗਰੀਬੀ ਹੰਡਾਈ ਹੋਵੇ ਪਿੰਡੇ ਤੇ ਪਤਾ ਲੱਗੇ ਇਹ ਇਨੋ ਤਾਂ ਕਹਦਣਗੇ ਇਨੋ ਜਿਹੜੀ ਜਨ ਟਡ ਖਰਾਬ ਹੁੰਦਾ ਟਡ ਖਰਾਬ ਹੋਏ ਇਨੋ ਇਨੂ ਨਹੀਂ ਪਤਾ ਇਹਨਾਂ ਨੂੰ ਕਦੇ ਕਿਸੇ ਨੂੰ ਮੱਠਲ ਚਕਾਇਆ ਹੋਵੇ ਕਦੇ ਭਰੀ ਚਕਾਈ ਹੋਵੇ ਤਾਂ ਪਤਾ ਲੱਗੇ ਗਰੀਬੀਏ ਦੇਖੀਏ ਹੁਣ ਤਾਂ ਪਤਾ ਲੱਗੇ ਮਾਂ ਰੁਗ ਲਾਉਂਦੀ ਹੋਵੇ ਭੈਣ ਤੇ ਭਾਈ ਮੂਰੋ ਮਸ਼ੀਨ ਕੇੜਦੇ ਹੋਣ ਟੋਕੇ ਵਾਲੀ ਉਦੋਂ ਪਤਾ ਲੱਗਦਾ ਗਰੀਬੀ ਕੀ ਹੁੰਦੀ ਐ ਇਹਨਾਂ ਨੂੰ ਕੀ ਪਤਾ ਗਰੀਬੀ ਕੀ ਹੁੰਦੀ ਹੈ ਮਹਿਲਾ ਚ ਜੰਮੇ ਐ ਸੋਨੇ ਦੇ ਚਮਚੇ ਮੂੰਹ ਚ ਲੈ ਕੇ ਜੰਮੇ ਐ ਇਹਨੂੰ ਕੀ ਪਤਾ ਗਰੀਬੀ ਕੀ ਹੁੰਦੀ ਐ ਇਹਨਾਂ ਨੂੰ ਕੀ ਪਤਾ ਕਾਲਜ ਕੀ ਹੁੰਦੇ ਨੇ ਇੱਥੇ ਸੁੱਖ ਚੈਨ ਚ ਕਾਲਜ ਖੁੱਲ ਗਏ ਇਹਨਾਂ ਨੂੰ ਕੀ ਪਤਾ ਕੀ ਹੋ ਗਿਆ ਇਹ ਤਾਂ ਪਹਾੜਾਂ ਵਾਲੇ ਕਾਲਜਾਂ ਚ ਪੜ੍ਹੇ ਨੇ ਇਹ ਤਾਂ ਪੜ੍ਹੇ ਹੀ ਨਹੀਂ ਇੱਥੇ ਪਹਾੜਾਂ ਵਾਲੇ ਸਕੂਲਾਂ ਚ ਪੜ੍ਹੇ ਨੇ ਤੋ ਅੱਜ ਮੈਨੂੰ ਬੜੀ ਖੁਸ਼ੀ ਹੈ ਕਿ ਵੈਸੇ ਤਾਂ ਸਬਲੀ ਲੋਰਡ ਹੈ ਪਰ ਕਿਉਂਕਿ ਬਹੁਤ ਆਤ ਬਿਸ਼ਨੋਈ ਸਮਾਜ ਦੀ ਹੈ ਉਹਨਾਂ ਦੇ ਬੱਚੇ ਬੱਚੀਆਂ ਇੱਥੋਂ ਪੜ ਕੇ ਅਫਸਰ ਬਣਨਗੇ ਅਫਸਰ ਬਣਨਗੇ ਤਾਂ ਚਿੰਗ ਲੱਗਦੀ ਹੈ ਦੀਵੇ ਨਾਲ ਜਿਵੇਂ ਕਹਿੰਦਾ ਜੋਤ ਨਾਲ ਜੋਤ ਜਗਦੀ ਹੈ ਹੋਰ ਅਫਸਰ ਬਣਨਗੇ ਫਿਰ ਪੁੱਛ ਕੇ ਆਉਣਗੇ ਵੀ ਕਿਹੜੀ ਕਿਤਾਬ ਪੜ੍ਹੀ ਸੀ ਕਿਹੜਾ ਪੇਪਰ ਦਿੱਤਾ ਸੀ ਹੋਰ ਅਫਸਰ ਬਣਨਗੇ ਨੌਕਰੀਆਂ ਦੇਣ ਵਾਲੇ ਪਾਸਿਓ ਆ ਤੁਹਾਡਾ ਪੁੱਤ ਖੜਾ ਹੈ 50000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਜੀ ਪਰ 55000 ਨੌਕਰੀਆਂ ਹੋ ਗਈਆਂ 50000 ਸਰਕਾਰੀ ਨੌਕਰੀਆਂ 1 ਰੁਪਈਆ ਵੀ ਕਦੇ ਕਿਸੇ ਤੋਂ ਲਿਆ ਹੋਵੇ ਬੰਦਾ ਖੜਾ ਹੋ ਕੇ ਮੈਨੂੰ ਕਹਦੇ ਜੀ ਵੀ 1 ਰੁਪਈਆ ਆ ਜਿਸ ਤਰ੍ਹਾਂ ਐਮਐਲਏ ਸਾਹਿਬ ਨੇ ਕਿਹਾ ਇੱਕ ਪਿੰਡ ਚ 700 ਨੌਕਰੀ ਡੰਗਰ ਖੇੜਾ ਪਿੰਡ ਆ ਨਾਮ ਬਦਲੋ ਯਾਰ ਸਾਰਾ ਪਿੰਡ ਮਾਹਟਰਾਂ ਦਾ ਨਾਮ ਡੰਗਰ ਖੇੜਾ ਐ ਇਹ ਮੈਨੂੰ ਦਿਓ ਅਰਜੀ ਇਹ ਹਾਂ ਇਹ ਬਦਲੀਏ ਯਾਰ ਉਹਦਾ ਨਾਮ ਅਧਿਆਪਕ ਖੇੜਾ ਰੱਖੋ ਹਾਂ ਪਤਾ ਨਹੀਂ ਕਿਥੋਂ ਸੰਤਾ ਸਮਝਦੇ ਕੱਖ ਨਹੀਂ ਇਹ ਸਾਨੂੰ ਨਹੀਂ ਕੋਈ ਸਮਝਦੇ ਸੀ ਇਹ ਆਪਾਂ ਪ੍ਰੋਸੈਸ ਚਲਾਵਾਂਗੇ ਸੈਂਟਰ ਤੋਂ ਕਰੋਨਾ ਪੈਂਦਾ ਹੁੰਦਾ ਇਹ ਨਾਮ ਬਦਲੀ ਉਹਦਾ ਬਿਲਕੁਲ ਕਰਾਵਾਂ ਹੋਰ ਵੀ ਆਲੇ-ਦਾਲੇ ਜਿਹੜੇ ਤੁਹਾਡੇ ਪਿੰਡ ਇੱਧਰ ਹੈਗੇ ਨੇ ਕਟਿਆਂ ਵਾਲੀ ਝੋਟਿਆਂ ਵਾਲੀ ਉਹ ਯਾਰ ਕੋਈ ਬੰਦਿਆਂ ਵਾਲੀ ਵੀ ਰੱਖ ਲੋ ਪ੍ਰਾਣੇ ਮੋੜੀਆਂ ਗੱਡੀਆਂ ਹੋਈਆਂ ਨੇ ਜੀ ਉਦੋਂ ਜਿਵੇਂ ਹੋ ਗਿਆ ਹੁਣ ਤਾਂ ਠੀਕ ਕਰ ਲਈਏ ਕਿਤੇ ਕਰ ਕੋਈ ਪੋਜ਼ਿਟਿਵ ਨਾਮ ਰੱਖੀਏ ਹੈਨਾ ਕੋ ਕੋ ਅਗਲਾ ਦੱਸ ਵੀ ਨਹੀਂ ਸਕਦਾ ਕਿ ਕੁੜੀ ਕਿੱਥੇ ਮੰਗੀ ਐ ਡੰਗਰ ਖੇੜਿਆ ਚੇਈ ਪਰ ਉਥੋਂ ਦੇ ਸਭ ਤੋਂ ਵੱਧ ਟੀਚਰ ਨੇ ਜੀ 700 ਟੀਚਰ ਇੱਕੋ ਪਿੰਡ ਦਾ 700 ਮਾਸਟਰ ਇੱਕ ਪਿੰਡ ਦਾ ਦੇਖੋ ਤੁਸੀਂ ਲਗਭਗ ਹਰ ਘਰ ਚੀ ਹੋ ਗਿਆ ਫਿਰ ਤਾਂ ਇਸ ਵਕਤ 250 ਵਿਦਿਆਰਥੀ ਨੇ ਇੱਥੇ ਔਰ ਖੁਸ਼ੀ ਦੀ ਗੱਲ ਇਹ ਹੈ ਮੈਨੂੰ ਪ੍ਰਿੰਸੀਪਲ ਸਾਹਿਬ ਨੇ ਦੱਸਿਆ 99 ਮੁੰਡੇ ਨੇ ਔਰ ਬਾਕੀ 151 ਕੁੜੀਆਂ ਨੇ ਕੁੜੀਆਂ ਦੀ এডਿਕੇਸ਼ਨ ਬਹੁਤ ਜ਼ਰੂਰੀ ਹੈ ਜੀ ਉਹ ਕਹਿੰਦੇ ਜੇ ਇੱਕ ਧੀ ਪੜ ਗਈ ਸਮਝ ਲਓ ਕਈ ਖਾਨਦਾਨ ਪੜ ਗਏ ਉਹਨੇ ਕਹਾ ਆਹੜਾ ਖਾਨਦਾਨ ਵੀ ਪੜਾ ਦੇਣਾ ਅੱਗੇ ਜਿੱਥੇ ਜਾਊਗੀ ਉਹ ਸੋ ਸਾਡੀਆਂ ਧੀਆਂ ਸਾਡੀਆਂ ਭੈਣਾਂ ਬਹੁਤ ਤਰੱਕੀ ਕਰ ਰਹੀਆਂ ਨੇ ਹਰ ਫੀਲਡ ਦੇ ਵਿੱਚ ਨੰਬਰ ਬਾਅਦ ਤੋਂ ਬਾਅਦ ਲੈ ਕੇ ਆ ਰਹੀਆਂ ਨੇ ਸੋ 9 ਸਾਮੀਆਂ ਰੈਗੂਲਰ ਇੱਥੇ ਹੈਗੀਆਂ ਨੇ ਤੇ 28 ਕਮਰੇ ਨੇ ਕੰਟੀਨ ਹੈ ਤੇ ਹੁਣ ਇਹਦੇ ਵਿੱਚ ਜਿੰਨੇ ਵੀ ਬੱਚੇ ਜਿਉਂ-ਜਿਉਂ ਵਧਦੇ ਜਾਣਗੇ ਉਹ ਸਾਬ ਨਾਲ ਅਸੀਂ ਪ੍ਰੋਫੈਸਰ ਲੈਕਚਰਰ ਜਾਂ ਦੂਜੇ ਜਿਹੜਾ ਸਟਾਫ ਉਹ ਵੀ ਵਧਾਉਂਦੇ ਜਾਵਾਂਗੇ ਜੇ ਕਾਲਜ ਬਣਾਵਾਂਗੇ ਤਾਂ ਪ੍ਰੋਫੈਸਰ ਚਾਹੀਦੇ ਆ ਸਾਾਨੂੰ ਦਰਜਾ ਚਾਰ ਕਰਮਚਾਰੀ ਵੀ ਚਾਹੀਦੇ ਆ ਸਾਨੂੰ ਕਲਰਕ ਵੀ ਚਾਹੀਦੇ ਆ ਜੇ ਹਸਪਤਾਲ ਬਣਾਵਾਂਗੇ ਤਾਂ ਡਾਕਟਰ ਚਾਹੀਦੇ ਆ ਨਰਸਾਂ ਚਾਹੀਦੀਆਂ ਜੇ ਮਹੱਲਾ ਕਲੀਨਿਕ ਬਣਾਵਾਂਗੇ ਉੱਥੇ ਸਟਾਫ ਚਾਹੀਦਾ ਸੋ ਇਸ ਕਰਕੇ ਇਹ ਕੱਲਾ ਕਾਲਜ ਨਹੀਂ ਇਹਦੇ ਨਾਲ ਬਹੁਤ ਘਰਾਂ ਦੇ ਚੁੱਲ੍ਹੇ ਵੱਢਣਗੇ ਬਹੁਤ ਘਰਾਂ ਦੇ ਬਸਾਂ ਲੱਗਣ ਗਿਆ ਬੱਸਾਂ ਵਾਲੇ ਡਰਾਈਵਰਾਂ ਨੂੰ ਕੰਮ ਮਿਲੂਗਾ ਕਿੰਨਾ ਕੁ ਚਾਲੇਦਵਾਲੇ ਰੋਜ਼ਗਾਰ ਹੋਊਗਾ ਸ਼ਹਿਰ ਹੀ ਬਸ ਜਾਂਦੇ ਕੋ ਕਾਲਜ ਦੇ ਆਲੇ ਦੁਆਲੇ ਸ਼ਹਿਰ ਬਸ ਜਾਂਦੇ